ਅਸੀਂ ਕਹਿਣਾ ਚਾਹੁੰਦੇ ਸਾਡੇ ਪਿੰਡ ਦੇ ਵਿੱਚ 10 ਤਰੀਕ ਤੋਂ ਇਹ ਬਿਮਾਰੀ ਪਸ਼ੂਆਂ ਦੀ ਆ ਚੁੱਕੀ ਹੈ ਅਤੇ ਕਮ ਸੇ ਕਮ 30 28 30 ਪਸ਼ੂ ਗੁਜ਼ਰ ਚੁੱਕੇ ਅੱਜ ਤੱਕ। ਇੱਥੇ ਅਸੀਂ ਡਾਕਟਰਾਂ ਨੂੰ ਵੀ ਬੁਲਾਇਆ, ਆਮ ਡਾਕਟਰ, ਪ੍ਰਾਈਵੇਟ ਵੀ ਦਵਾਈਆਂ ਦੇ ਕੇ ਗਏ ਆ, ਸਰਕਾਰੀ ਵੀ ਆਏ ਆ। ਇਹਨਾਂ ਦਾ ਜੀ ਹਾਲੇ ਕੋਈ ਪੱਕਾ ਹੱਲ ਨਹੀਂ ਹੋਇਆ। ਇਹ ਕਮ ਸੇ ਕਮ ਜਿਹੜੇ 28 30 ਪਸ਼ੂ ਆ, ਇਹ ਸਾਰੇ ਤਕਰੀਬਨ ਦੁਧਾਰੂ ਆ। ਅਸੀਂ ਕਿਸਾਨੀ ਦੇ ਨਾਲ ਜੁੜੇ ਹੋਏ ਹਾਂ ਅਤੇ ਅਸੀਂ ਜੀ ਇਹਨਾਂ ਦਾ ਪਸ਼ੂਆਂ ਦਾ ਪਾਲਣ ਪੋਸ਼ਣ ਕਰਕੇ ਆਪਦਾ ਗੁਜ਼ਾਰਾ ਕਰਦੇ ਹਾਂ। 28 30 ਪਸ਼ੂ ਗੁਜ਼ਰ ਚੁੱਕਿਆ ਜੀ ਅੱਜ ਤੱਕ। ਅਸੀਂ ਮਹਿਕਮੇ ਤੋਂ, ਸਰਕਾਰ ਤੋਂ ਮੰਗ ਕਰਦੇ ਹਾਂ ਜੀ ਸਾਨੂੰ ਇਹ ਪਸ਼ੂਆਂ ਦੇ ਮੁਆਵਜ਼ਾ ਦਿੱਤਾ ਜਾਵੇ ਅਤੇ ਜਿਹੜੇ ਬਾਕੀ ਖੜ੍ਹੇ ਆ ਉਹਨਾਂ ਦਾ ਇਲਾਜ ਕੀਤਾ ਜਾਵੇ। ਸਰਕਾਰ ਵੱਲੋਂ ਕਮ ਸੇ ਕਮ ਸਰਕਾਰ ਵੱਲੋਂ ਇਹ ਟੀਮਾਂ ਬਣਾ ਕੇ ਭੇਜਣ ਵੀ ਸਾਨੂੰ ਡਾਕਟਰ ਦੇਣ। ਸਾਡੇ ਕੋਲੇ ਵਾਲੇ ਕੋਈ ਸਰਕਾਰੀ ਡਾਕਟਰ ਕੋਈ ਤਕੜਾ ਨਹੀਂ ਪਹੁੰਚਿਆ।